ਜਿਹੜਾ ਗਿਆਨ ਆ ਸਾਡਾ ਕਾਹਦੇ ਲਈ ਆ? ਉਹ ਜੋ ਅਸੀਂ ਨੌਲੇਜ ਇਕੱਠੀ ਕਰਦੇ ਆ, ਜੋ ਅਸੀਂ ਕੋਈ ਸਕਿੱਲ ਲੈਂਦੇ ਆ, ਕਿ ਉਹਦੇ ਰਾਹੀਂ ਕੁਝ ਪ੍ਰਾਪਤੀ, ਕੋਈ ਐਂਡ ਗੋਲ ਹੈ ਸਾਡਾ? ਜਿਹੜਾ ਕੰਮ ਕਰਨਾ ਉਹਨੂੰ ਟਾਈਮਲੀ ਮੈਨਰ 'ਚ ਕਰਨਾ ਸਿੱਖ ਰਹੇ ਹਾਂ। ਡੈਲੀਗੇਸ਼ਨ ਪਤਾ ਹੈ ਸਾਨੂੰ? ਜਿਹੜੇ ਕੰਮ ਕੀਤੇ ਨਹੀਂ ਜਾ ਸਕਦੇ ਉਹਨਾਂ ਨੂੰ ਪੋਸਟਪੋਨ ਕਰਨਾ ਆ ਜਾਂ ਉੱਥੋਂ ਆਈਸੋਲੇਸ਼ਨ ਲੈਣੀ ਆ। ਜਿਹੜੇ ਕੀਤੇ ਜਾ ਸਕਦੇ ਆ, ਜਿਹਨੂੰ ਕਹਿੰਦੇ ਕੀਤੇ ਜਾ ਸਕਦੇ ਆ, ਜੋ ਟਾਈਮਲੀ ਮੈਨਰ 'ਚ ਉਨੇ ਨਿਸ਼ਚਿਤ ਨਿਯਤ ਸਮੇਂ 'ਚ ਨਹੀਂ ਹੋ ਰਹੇ, ਫਿਰ ਉਹਦੇ ਕੀ ਅਰਥ ਆ? ਕਿਸੇ ਬੰਦੇ ਨੇ ਵਿਆਹ ਦੇ ਲਈ ਮਠਿਆਈ ਮੰਗਵਾਈ ਤੁਹਾਡੇ ਕੋਲੋਂ, ਤੁਸੀਂ 50 ਡੱਬੇ ਦੇਣੇ ਸੀ, ਇੱਕ ਦਿਨ ਲੇਟ ਦੇ ਰਹੇ, ਤੁਸੀਂ ਕਹਿੰਦੇ ਵੀ 70 ਦੇ ਦਿੰਦੇ ਜੀ ਅਸੀਂ, ਕੋਈ ਗੱਲ ਨਹੀਂ, ਸਿਰ 'ਚ ਮਾਰੂਗੇ ਉਹਨਾਂ ਨੂੰ ਉਹ। ਤੁਸੀਂ ਇਹ ਤਾਂ ਕਹੋ ਵੀ ਇਕੱਠੇ 50 ਬਣਾਉਣੇ ਸੌਖੇ ਆ, ਔਖੇ ਆ ਸਾਡੇ ਲਈ। ਤੁਸੀਂ 5 ਦਿਨ ਬਾਅਦ ਕਹਿੰਦੇ ਅਸੀਂ ਇੱਦਾਂ ਕਰਦੇ ਹਾਂ ਵੀ 30 ਡੱਬੇ ਤੁਹਾਨੂੰ 4 ਦਿਨ ਬਾਅਦ ਦੇ ਦਿੰਦੇ ਹਾਂ ਤੇ 20 ਡੱਬੇ ਤੁਹਾਨੂੰ ਅਸੀਂ ਪੰਜਵੇਂ ਦਿਨ ਦੇ ਦਿਆਂਗੇ, ਇਕੱਠੇ ਨਹੀਂ ਦੇ ਹੋਣੇ ਸਾਤੋਂ। ਫਿਰ ਤਾਂ ਚੱਲ ਜਾਊਗਾ। ਹੋ ਸਕਦਾ ਅਗਲਾ ਇਹ ਵੀ ਕਹਿ ਦੇ ਵੀ 5 ਦਿਨ ਹੈਗੇ, ਤੁਸੀਂ 5 ਤਾਂ ਹੁਣੇ ਹੀ ਦੇ ਦਿਓ, ਭਾਵੇਂ ਸਾਨੂੰ 10 ਕੱਲ੍ਹ ਨੂੰ ਪਹੁੰਚਾ ਦਿਓ। ਪਰ ਜੇ ਉਹ ਟਾਈਮ ਲੰਘਣ ਤੋਂ ਬਾਅਦ ਫਿਰ ਤਾਂ ਭਾਵੇਂ 20 ਡੱਬੇ ਵਾਧੂ ਦੇ ਦਿਓ ਤੁਸੀਂ, ਫਿਰ ਕੀ ਕਰੂਗਾ? ਫਿਰ ਤੁਸੀਂ ਕਹੋ 20% ਡਿਸਕਾਊਂਟ ਦੇ ਦਿੰਦੇ ਅਸੀਂ। ਹੁਣ ਜੇ ਉਹ ਸਮਝਿਆ ਨਾ ਸਾਨੂੰ ਵੀ ਜਿਹੜਾ ਵੀ ਗਿਆਨ ਲੈਂਦੇ ਅਸੀਂ, ਜਿਹੜਾ ਜੋ ਵੀ ਲਿਆਕਤ ਇਕੱਠੀ ਕਰਦੇ ਹਾਂ, ਜਿਹਨੂੰ ਅਸੀਂ ਅਕਲ ਕਹਿੰਦੇ ਹਾਂ, ਜੋ ਵਰਤੋਂ ਵਿੱਚ ਨਾ ਆਈ, ਜੇ ਸਮੇਂ ਥਾਂ ਸਿਰ ਨਾ ਆਈ, ਜਿੱਥੇ ਬੈਠੇ ਹਾਂ ਉਹਦੇ ਅਨੁਪਾਤ ਵਿੱਚ ਸਾਡੀ ਯੋਗਤਾ ਨਾ ਹੋਈ, ਉਹਦੇ ਬਰਾਬਰ ਉਹਨੂੰ ਮੈਚ ਨਾ ਕਰਦੇ ਹੋਏ ਅਸੀਂ ਭ੍ਰਿਸ਼ਟਾਚਾਰ ਕਰਾਂਗੇ, ਅਸੀਂ ਕਰਪਸ਼ਨ ਫੈਲਾਵਾਂਗੇ, ਅਸੀਂ ਬੇਪੱਤ ਹੋਵਾਂਗੇ, ਐਮਬੈਰਸ ਹੋਵਾਂਗੇ, ਅਸੀਂ ਬਲੇਮ ਦਿਆਂਗੇ ਦੂਜਿਆਂ ਨੂੰ, ਖਿਜਾਂਗੇ, ਚਿੜਚਿੜੇ ਹੋਵਾਂਗੇ, ਫਰਸਟ੍ਰੇਸ਼ਨ ਨਾਲ ਭਰੇ ਰਹਾਂਗੇ, ਨਾ ਖੁਦ ਕੁਝ ਪ੍ਰਾਪਤ ਕਰ ਸਕਾਂਗੇ, ਨਾ ਜਿਹੜਾ ਸਿਰਫ ਤੇ ਸਿਰਫ ਪੈਸਾ ਕਮਾਉਣ ਦੀ ਖਾਤਰ। ਅੱਗੇ ਮੈਨੂੰ ਬੜੀ ਇਰੀਟੇਸ਼ਨ ਹੁੰਦੀ ਉਹਨਾਂ ਬੰਦਿਆਂ ਤੋਂ। ਆਪਣੀ ਥਾਂ ਤੇ ਕੋਈ ਬੰਦੇ ਚੈਨਲ ਚਲਾਉਂਦੇ ਆ, ਆਪਣਾ ਕੋਈ ਕੰਮ ਕਰਦੇ, ਉਹ ਗੱਲ ਵੱਖਰੀ ਆ। ਜਿਹੜੇ Quality controller ਬਣ ਕੇ ਬੈਠੇ ਆ ਨਾ, ਜਿਹੜੇ ਇਹ ਸਿਰਫ ਇਹ ਦੱਸਣ ਦਾ ਕੰਮ ਕਰਦੇ ਆ ਵੀ ਇੱਥੋਂ ਗਲਤ ਹੋ ਗਿਆ ਜੀ, ਅਸੀਂ ਗਲਤ ਨੂੰ ਗਲਤ, ਠੀਕ ਨੂੰ ਠੀਕ ਕਹਾਂਗੇ। ਉਹਨਾਂ ਨੂੰ ਪੁੱਛ ਕੇ ਦੇਖੋ ਵੀ ਤੁਹਾਨੂੰ ਪ੍ਰੋਡਕਸ਼ਨ ਦਾ ਫਿਕਰ ਹੈ? ਤੁਸੀਂ ਕਦੇ ਸੋਚਿਆ ਵੀ ਇਹਦੇ ਚੋਂ ਪ੍ਰਾਪਤ ਕੀ ਕਰਨਾ? ਜਿਹੜੀ ਮੈਂ ਗੱਲ ਕਰਦਾ ਸੀ, ਜਿਹੜਾ ਰੈਸਟੋਰੈਂਟ ਦੇ ਵਿੱਚ ਜੇ ਮੈਨੇਜਰ ਨੂੰ ਇਹ ਫਿਕਰ ਨਹੀਂ ਹੈਗਾ ਵੀ ਮਾਲਕ ਦਾ ਪੈਸਾ ਜਿਹੜਾ ਆ ਉਹ ਖਰਾਬ ਹੋਇਆ ਤੇ ਨੁਕਸਾਨ ਕੀ ਹੋਣਾ, ਉਹਨੂੰ ਕਿੰਨਾ ਕੁ ਟਾਈਮ ਲੱਗਣਾ ਇਹ ਕਹਿਣ ਨੂੰ ਵੀ ਇਹ ਸਿੱਟੋ ਡਿਸ਼।
ਹੋਰ ਬਣਾਓ, ਇਹ ਠੀਕ ਨਹੀਂ ਹੈਗੀ। ਮੈਂ ਨਹੀਂ ਚਾਹੁੰਦਾ ਵੀ ਮੇਰੇ ਮੈਨੇਜਰ ਹੁੰਦਿਆਂ ਹੁੰਦਿਆਂ ਕਸਟਮਰ ਨੂੰ ਗਲਤ ਚੀਜ਼ ਆਵੇ। ਹੁਣ ਉਹ ਡਿਸ਼ ਨੂੰ ਡੋਲਣ ਨਾਲ ਦੁਬਾਰਾ ਬਣਾਉਣਾ ਇੱਕ ਤਾਂ ਟਾਈਮ ਖਰਾਬ ਹੋਊਗਾ। ਜੇ ਇੱਦਾਂ ਹੀ ਸਮਾਨ ਖਰਾਬ ਹੁੰਦਾ ਰਿਹਾ ਵੀ 8-10 ਅਗਲੇ ਨੇ ਨਾਨ ਬਣਾਇਓ, ਕਹੇ ਨਹੀਂ ਨਹੀਂ ਨਹੀਂ, ਇਹ ਜ਼ਿਆਦਾ ਰੜ ਗਿਆ, ਸਿੱਟੋ ਇਹਨਾਂ ਨੂੰ। ਜੇ ਉਹਨੂੰ ਫਿਕਰ ਨਹੀਂ ਹੋਊਗਾ ਵੀ ਅਸੀਂ ਪ੍ਰਾਪਤ ਕੀ ਕਰਨਾ ਇੱਥੋਂ, ਬਣਾਉਣਾ ਕੀ ਆ, ਜੇ ਮੈਨੇਜਰ ਨੂੰ ਇਹ ਫਿਕਰ ਹੋਊਗਾ ਨਾ ਵੀ ਕਸਟਮਰ ਨੂੰ ਟਾਈਮ ਨਾ ਮਿਲੇ ਉਹ ਪੈਸੇ ਦੇਊਗਾ, ਮਾਲਕ ਨੂੰ ਚਾਰ ਪੈਸੇ ਬਚਣ, ਸਾਡੀ ਤਨਖਾਹ ਵੀ ਵਧਾਊਗਾ, ਉਹ ਕੰਮ ਵਧਾਊਗਾ। ਉਹ ਹੋ ਸਕਦਾ 2 ਰੈਸਟੋਰੈਂਟ ਹੋਰ ਖੋਲ੍ਹ ਲਵੇ। ਜੇ ਉਹਨੂੰ 6 ਮਹੀਨਿਆਂ 'ਚ ਲੱਗਿਆ ਵੀ ਇਸ ਸਟਾਫ ਨੇ ਇੰਨੇ ਪੈਸੇ ਬਚਾ ਦਿੱਤੇ, ਹੋ ਸਕਦਾ ਉਹਦੇ ਘੰਟੇ ਜ਼ਿਆਦਾ ਕਰ ਦੇਵੇ ਰੈਸਟੋਰੈਂਟ 'ਤੇ। ਹੋ ਸਕਦਾ 2, 4, 6 ਮਹੀਨੇ ਤੱਕ ਵੱਡੀ ਜਗ੍ਹਾ ਲੈ ਕੇ ਵੱਡਾ, ਹੁਣ 40 30 ਸੀਟਾਂ ਦਾ, 40 ਸੀਟਾਂ ਦਾ, ਉਹ 80 ਸੀਟਾਂ ਵਾਲਾ ਬਣਾ ਲਵੇ। ਹੋ ਸਕਦਾ ਨਾਲ ਕੈਟਰਿੰਗ ਦਾ ਕੰਮ ਸ਼ੁਰੂ ਕਰ ਲਵੇ। ਜੇ ਉਹ ਇਹ ਦਿਮਾਗ ਵਿੱਚ ਰੱਖ ਕੇ ਕੰਮ ਕਰੂਗਾ, ਫਿਰ ਉਹਦੀ ਆਪ ਨਿਪੁੰਨਤਾ ਵੀ ਉਹਦੇ ਚ ਆਊਗੀ, ਉਹ ਫੋਕਸਡ ਵੀ ਰਹੂਗਾ, ਉਹਦੇ ਅੰਦਰ ਵਫਾਦਾਰੀ ਵੀ ਆਊਗੀ, ਇਮਾਨਦਾਰੀ ਓਬਵੀਅਸਲੀ ਆਊਗੀ, ਹਾਰਡ ਵਰਕਿੰਗ ਵੀ ਹੋਣੀ ਆ, ਕਮਿਟਮੈਂਟ ਹੋਣੀ ਆ। ਫਿਰ ਹਰ ਚੀਜ਼ ਨੂੰ ਫਿਰ ਉਹਨੇ ਵੇਟ ਨਹੀਂ ਕਰਨੀ ਵੀ ਡਿਸ਼ ਬਣ ਕੇ ਪਹਿਲਾਂ ਸਜ ਕੇ ਤਿਆਰ ਹੋ ਜਾਏ ਫਿਰ ਮੈਂ ਚੈੱਕ ਕਰੂੰਗਾ। ਅਜੇ ਨਹੀਂ, ਪਹਿਲਾਂ ਪੂਰੀ ਬਣਾਓ, ਠੀਕ ਬਣਾਓ ਪਹਿਲਾਂ, ਫਿਰ ਚੈੱਕ ਕਰੂੰਗਾ ਮੈਂ। ਇੱਦਾਂ ਨਹੀਂ ਕਰਨੀ। ਫਿਰ ਤਾਂ ਉਹਨੇ ਸ਼ੈਫ ਦੇ ਕੋਲ ਹਰੇਕ ਗਾਹਕ ਦੇ ਆਰਡਰ ਨੂੰ ਦੇਖ ਦੇਖ ਕੇ ਹਰੇਕ ਵਾਰੀ ਸ਼ੈਫ ਦੇ ਕੋਲ ਜਾ ਜਾ ਕੇ ਗੇੜੀ ਮਾਰਨੀ ਆ। ਹੁਣ 5 ਮਿੰਟ ਟਿਲ ਤੇ ਖੜ੍ਹ ਜਾਣਾ ਇੱਦਾਂ, ਠੀਕ ਆ, ਜਾ ਕੇ 2 ਵਾਰੀ ਗਾਹਕਾਂ ਦੇ ਕੋਲ ਜਾ ਕੇ ਗੇੜੀ ਮਾਰ ਆਉਣੀ, 2 ਮਿੰਟ ਬਾਅਦ ਮੁੜ ਕੇ ਜਾ ਕੇ ਸ਼ੈਫ ਦੇ ਕੋਲ ਜਾ ਆਉਣਾ ਵੀ ਕਿੱਦਾਂ ਬਈ, ਕਿੰਨਾ ਕੁ ਟਾਈਮ ਆ, ਕੀ ਕਰਨ ਲੱਗੇ ਆਪਾਂ, ਠੀਕ ਹੈ, ਅੱਜ ਬਿਜ਼ੀ ਆ, ਜੇ ਹੋਰ ਗਾਹਕ ਆ ਗਿਆ ਥੋੜ੍ਹਾ ਜਿਹਾ ਬਾਕੀ ਸਮਾਨ ਹੈਗਾ ਕੁਝ ਇੱਦਾਂ ਦਾ ਤਾਂ ਨਹੀਂ ਜਿਹੜਾ ਮੰਗਾਉਣੇ ਵਾਲਾ ਕੁਛ। ਉਹਨੂੰ ਪੈਟਰਨ ਦਾ ਖਿਆਲ ਰੱਖਣਾ ਵੀ ਹਰੇਕ ਫਰਾਈਡੇ ਜ਼ਿਆਦਾ ਬਿਜ਼ੀ ਹੁੰਦਾ ਆ, ਜਾਂ ਆਹ ਟਾਈਮ ਜਿਹੜਾ ਜ਼ਿਆਦਾ ਬਿਜ਼ੀ ਹੁੰਦਾ ਆ, ਜਾਂ ਨੇੜੇ ਸ਼ਾਪਿੰਗ ਸੈਂਟਰ ਹੈ ਜਦੋਂ ਲੇਟ ਨਾਈਟ ਹੁੰਦੀ ਉਦੋਂ ਜ਼ਿਆਦਾ ਬਿਜ਼ੀ ਹੁੰਦਾ ਆ। ਹੁਣ ਜੇ ਉਹ ਮਾਲਕ ਦਾ ਖਿਆਲ ਰੱਖੂਗਾ ਭਈ ਅਸੀਂ ਬਣਾਉਣਾ ਬਾਰ-ਬਾਰ ਬਾਰ-ਬਾਰ ਇਹ ਗੱਲ, ਜਿਹੜੇ ਬੰਦੇ ਇਹ ਬੂਟਾ Singh ਵਾਂਗ ਉਹ ਜਿਹੜੇ ਪਹਿਲਾਂ ਰੁੱਸ ਕੇ ਜਿੰਨੇ ਵੀ ਗਏ ਰੇਡੀਓ ਤੋਂ, ਜਿਹੜੇ ਉੱਤੇ ਨੁਕਸ ਲੱਗੇ ਉਹ ਕੱਢਣ, ਉਹ ਕਿਹੜਾ ਸੰਧੂਆਂ ਦਾ ਮੁੰਡਾ, ਠੀਕ ਆ, ਉਹਨਾਂ ਨੂੰ ਇਹ ਪੁੱਛੋ ਕਿ ਤੁਹਾਨੂੰ ਇਹ ਫਿਕਰ ਹੈਗਾ ਵੀ ਬਣਾਉਣਾ ਕੀ ਆ, ਜਾਂ ਤੁਸੀਂ ਸਿਰਫ ਇਹ ਦੇਖੋ ਇੱਕ ਮਕਾਨ ਬਣਦਾ, ਕੋਈ ਬਿਲਡਿੰਗ ਤਿਆਰ ਹੋ ਰਹੀ ਹੈ, ਉਹਦੇ ਤੇ ਇੱਕ ਬੰਦਾ ਕੁਆਲਿਟੀ ਕੰਟਰੋਲ ਕਰ ਰਿਹਾ ਆ, ਚੈੱਕ ਕਰ ਰਿਹਾ।
ਜਿਹਨੂੰ ਟਾਈਮ ਦੇ ਵਿੱਚ ਸਮੇਂ ਸਿਰ ਉਸ ਬਿਲਡਿੰਗ ਨੂੰ ਮੁਕਾਉਣ ਦਾ ਫਿਕਰ ਨਹੀਂ ਹੈਗਾ, ਜਾਂ ਜਿਹਨੂੰ ਮਾਲਕ ਦੇ ਲੱਗ ਰਹੇ ਪੈਸੇ ਦਾ ਫਿਕਰ ਨਹੀਂ ਹੈਗਾ, ਉਹ ਜਦੋਂ ਕੋਈ ਗਲਤ ਹੋਊਗੀ ਚੀਜ਼, ਮੰਨ ਲਓ ਕਿਸੇ ਥਾਂ ਤੇ ਪਲੇਟ ਕੋਈ ਗਲਤ ਲੱਗ ਗਈ, ਕਿਤੇ ਫਰੇਮ ਦੇ ਵਿੱਚ ਕੋਈ ਲੱਗਿਆ ਵੀ ਗਲਤੀ ਹੋ ਗਈ, ਠੀਕ ਹੈ, ਕਿਤੇ ਟਾਈਲਾਂ, ਜਿਹਦਾ ਮੈਂ ਗੱਲ ਕਰਦਾ ਨਾ ਵੀ ਰੈਸਟੋਰੈਂਟ ਜਿਹੜਾ, ਜਿਸ ਬੰਦੇ ਨੂੰ ਆਪ ਖਾਣਾ ਬਣਾਉਣਾ ਆਉਂਦਾ ਆ, ਉਹਨੂੰ ਜਦੋਂ ਉਹਦੇ 'ਚ ਨੁਕਸ ਕੱਢਣਾ ਆ, ਉਹਨੇ ਇਹ ਨਹੀਂ ਕਹਿਣਾ ਵੀ ਇਹਨੂੰ ਸਿੱਟੋ ਬਾਹਰ, ਉਹਨੂੰ ਰੈਕਟੀਫਾਈ ਕਰਨ ਦੀ ਕੋਸ਼ਿਸ਼ ਕਰਨੀ, ਉਹਨੂੰ ਬਚਾ ਕੇ ਉਹਦੇ ਵਿੱਚੋਂ ਕੁਝ ਹੋਰ ਕੱਢਣ ਦੀ ਕੋਸ਼ਿਸ਼ ਕਰਨੀ। ਜੇ ਉਹ ਹਰੇਕ ਜਿਹੜੀ ਅਪਰਵਾਨ ਚੀਜ਼ ਆ, ਜਿਹੜੀ ਉਹਦੇ ਸਟੈਂਡਰਡ ਤੇ ਪੂਰੀ ਨਹੀਂ ਉਤਰਦੀ, ਜੇ ਹਰ ਇੱਕ ਉਸ ਚੀਜ਼ ਨੂੰ ਸਿੱਟਣ ਲੱਗੂਗਾ ਫਿਰ ਜਾਂ ਦੁਬਾਰਾ ਬਣਾਉਣ ਨੂੰ ਕਹੀ ਜਾਊਗਾ, ਫਿਰ ਕਾਮਯਾਬ ਨਹੀਂ ਹੋ ਸਕੂਗਾ। ਹਰ ਇੱਕ ਕੰਮ ਜੋ ਵੀ ਅਸੀਂ ਕਰਦੇ ਹਾਂ, ਉਹਦੇ ਲਈ ਤੁਹਾਡਾ ਇੱਕ ਮਕਸਦ। ਪਹਿਲੀ ਗੱਲ ਤਾਂ ਸਾਡੇ ਉਹ ਬੰਦੇ ਬਹੁਤ ਇਰੀਟੇਸ਼ਨ ਦਿੰਦੇ ਆ ਜਿਹੜੇ ਬਾਰ-ਬਾਰ ਪੁੱਛਦੇ ਆ ਵੀ ਤੁਸੀਂ ਕਰਨਾ ਕੀ ਚਾਹੁੰਦੇ ਆ ਜੀ, ਤੁਹਾਡਾ ਮਕਸਦ ਕੀ ਆ? ਤੇ ਸਾਡਾ ਮਕਸਦ ਕਾਹਨੂੰ ਪੁੱਛਦੇ ਆ ਤੁਸੀਂ? ਤੁਸੀਂ ਜਿਹੜਾ ਆਪ ਕੰਮ ਕਰਨਾ ਤੁਹਾਨੂੰ ਠੀਕ ਲੱਗਦਾ, ਤੁਸੀਂ ਵਲੰਟੀਅਰ ਹੋ ਜਾਓ, ਨਾਲ ਹੋ ਜਾਓ, ਨਹੀਂ ਤੁਸੀਂ ਆਪਣਾ ਸ਼ੁਰੂ ਕਰੋ। ਹੁਣ ਜਿਹੜੇ ਬੰਦੇ ਇੱਦਾਂ ਬਾਰ-ਬਾਰ ਦੂਜੇ ਵਿੱਚ ਨੁਕਸ ਕੱਢਦੇ ਨਾ ਜਾ ਕੇ, ਉਹਨਾਂ ਨੂੰ ਇਹ ਕਹੋ ਵੀ ਤੂੰ ਦੱਸ, ਤੂੰ ਜੋ ਕਰ ਰਿਹਾ ਆ, ਤੂੰ ਗਾਹਾਂ ਕੀ ਕਰਨਾ ਚਾਹੁੰਦਾ, ਕੀ ਪ੍ਰਾਪਤ ਕਰਨਾ ਚਾਹੁੰਦਾ। ਇਹ ਕਿੱਡੀ ਵੱਡੀ ਸਟੇਟਮੈਂਟ ਜਿਹੜੀ ਕੱਲ੍ਹ ਪਰਮਵੀਰ ਹੁਣੀ ਪਰਸੋਂ ਸੁਣਾਈ ਆ ਇਹਦੀ, ਵੀ ਮੈਨੂੰ 2.5 ਲੱਖ ਮੇਰਾ ਖਰਚਾ ਆਇਆ ਕਹਿੰਦਾ ਮਹੀਨੇ ਦਾ, ਜੇ ਮੈਨੂੰ ਕੋਈ ਲੱਖ ਤਨਖਾਹ ਦੇ ਕੇ ਕਹੂਗਾ ਨਾ ਵੀ ਤੂੰ ਕੰਮ ਕਰ, ਤਾਂ ਮੈਂ 1.5 ਲੱਖ ਚੋਰੀ ਕਰੂੰਗਾ। ਜਾਣੀ ਛਿੱਤਰ ਦੀ ਘਾਟ ਆ ਨਾ ਇਹਨਾਂ ਲੋਕਾਂ ਲਈ। ਇਹ ਬੰਦੇ ਕੌਮ ਦੇ ਰਖਵਾਲੇ ਬਣਦੇ ਆ। ਜਦੋਂ ਕਹੀਦਾ ਵੀ ਭਾਟੜੇ ਇੱਕ ਤੀੜ ਇਕੱਠੀ ਚਮਾਣ ਲਈ ਹੋਈ ਉਹ ਆ, ਲੱਲੂ ਪੰਜੂ ਜਿਹਦਾ ਜੀ ਕਰਿਆ ਦਾੜ੍ਹੀ ਕੇਸ ਰੱਖੀ, ਚਾਰ ਗੱਲਾਂ, ਹਾਂ ਇਹਦੇ 'ਚ ਨੁਕਸ, ਇਹਦੇ 'ਚ ਨੁਕਸ, ਇਹਦੇ 'ਚ ਨੁਕਸ। ਤੁਸੀਂ ਆਪ ਆਪਣਾ ਕੁਛ ਕਰਨ ਲਈ ਕੋਈ, ਹੁਣ ਜਦੋਂ ਭਾਈ ਰਣਜੀਤ Singh ਦੀ ਗੱਲ ਕਰਦੇ ਆ, ਇੱਕ ਉੱਥੇ ਸਲਤਨਤ ਖੜੀ ਆ, ਕਿੰਨੇ ਹਜ਼ਾਰ ਬੰਦਾ ਜਿਹੜਾ, ਮੈਂ ਕਹਿੰਦਾ ਕਿੰਨੇ ਸੌ ਪਰਿਵਾਰ ਹੋਣਗੇ ਜਿਹੜੇ ਰੈਗੂਲਰ ਉਹਨਾਂ ਦੇ ਟੱਚ ਵਿੱਚ ਆ।
ਜੇ 1000 ਨਹੀਂ ਹੋ ਸਕਦਾ, 8, 9, 800, 900 ਹੋ ਸਕਦਾ, 1000 ਤੋਂ ਵੱਧ ਵੀ ਹੋਣ। ਮੈਂ ਥੋੜ੍ਹੀ ਰਿਆਇਤ ਕਰਕੇ 100 ਕਿਹਾ। 100 ਦੇ ਵਿੱਚ ਜਾਣੀ ਹੋ ਸਕਦਾ 999 ਹੋਣ, ਫਿਰ ਵੀ 100 'ਚ ਆਉਣੇ ਜੇ 1000 ਤੋਂ ਥੱਲੇ ਆ, ਹੋ ਸਕਦਾ ਵੱਧ ਹੋਣ, ਜਿਨ੍ਹਾਂ ਦੇ ਨਾਲ ਇੱਦਾਂ ਡਾਇਰੈਕਟ ਟੱਚ ਆ ਉਹਨਾਂ ਦਾ, ਜਿਨ੍ਹਾਂ ਦੇ ਬੱਚਿਆਂ ਦੇ ਨਾਂ ਵੀ ਜਾਣਦੇ ਹੋਣਗੇ ਉਹ। ਤੁਹਾਡੇ ਚੋਂ ਕਿੰਨੇ ਪਰਿਵਾਰ ਹੋਣੇ ਤੁਹਾਨੂੰ ਪਤਾ ਜਿਨ੍ਹਾਂ ਦੇ ਘਰਾਂ 'ਚ ਜਾਂਦੇ ਆ, ਮਿਲਦੇ ਆ, ਦੁੱਖ ਸੁੱਖ ਵਿੱਚ ਸ਼ਰੀਕ ਹੁੰਦੇ ਆ, ਕੋਈ ਪ੍ਰੋਬਲਮ ਹੁੰਦੀ ਆ, ਉਹ ਮਤਲਬ ਕਿੰਨਿਆਂ ਪਰਿਵਾਰਾਂ ਦੀਆਂ ਪ੍ਰੋਬਲਮਾਂ ਨੂੰ ਨੇੜਿਓਂ ਦੇਖਦੇ ਆ। ਹੁਣ ਆ ਜਿਹੜੀ ਕਤੀੜ ਤੁਰੀ ਫਿਰਦੀ ਹੈ ਤੇ ਜਦੋਂ ਮਰਜ਼ੀ ਇੱਦਾਂ ਪੱਗ ਲਾਈ, ਕੇਸ ਕਟਾਏ, ਬੋਤਲ ਰੱਖੀ, ਸ਼ਰਾਬ। ਹੁਣ ਉਹਨਾਂ ਟੱਬਰਾਂ ਦਾ ਕੀ ਹਾਲ ਆ ਜਿੱਥੇ ਔਰਤ ਦੀ ਜ਼ਿੰਦਗੀ ਬਰਬਾਦ ਹੋ ਰਹੀ ਹੈ। ਜਿਹਦੇ ਘਰ ਦੇ ਵਿੱਚ ਇਕੱਲਾ ਬੱਚਾ ਆ, ਉਹਨੇ ਇਹ ਮਾਹੌਲ ਦੇ ਵਿੱਚੋਂ ਦੇਖ ਕੇ ਵੀ ਰੱਬ ਹੈ ਨਹੀਂ, ਇਹ ਹੈ ਨਹੀਂ, ਕੋਈ ਨਹੀਂ, ਛੱਡੋ ਅੰਮ੍ਰਿਤ ਦਾ ਕੀ ਆ, ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਪਰ ਸ਼ਰਾਬ ਇਕੱਲੀ ਨਹੀਂ ਆਈ, ਉਹਦੇ ਨਾਲ ਨਸ਼ਾ ਹੋਰ ਵੀ ਆਇਆ। ਉਸ ਸ਼ਰਾਬ ਨੇ ਔਰਤ ਨੂੰ ਇਰੀਟੇਸ਼ਨ ਦਿੱਤੀ, ਆਦਮੀ ਦੇ ਤਾਂ ਮਰਦ ਦੀ ਰਿਲੇਸ਼ਨਸ਼ਿਪ ਫਿੱਕੀ ਪੈ ਗਈ। ਮੁੰਡੇ ਦੇ ਮਾਪੇ ਨੇ ਉਹਨੂੰ ਨਸ਼ੇ ਤੋਂ ਰੋਕਣਾ ਚਾਹਿਆ, ਉਹਨਾਂ 'ਚ ਕਲੇਸ਼ ਹੋ ਗਿਆ। ਉਹ ਜਦੋਂ ਤੀਵੀਂ ਨਾਲ ਲੜਨ ਲੱਗਾ, ਮੁੰਡੇ ਦੇ ਮਾਪੇ ਨੇ ਆਪਣੀ ਨੂੰਹ ਦਾ ਸਾਥ ਦੇ ਦਿੱਤਾ, ਨੂੰਹ ਉਹਨਾਂ ਨੂੰ ਝੁਕ ਗਈ। ਮੁੰਡੇ ਨੂੰ ਲੱਗਿਆ ਮੈਂ ਇਕੱਲਾ ਰਹਿ ਗਿਆ, ਉਹਨੇ ਨਸ਼ੇ ਦੀ ਮਿਕਦਾਰ ਵੀ ਵਧਾ ਦਿੱਤੀ, ਹੌਲੀ ਹੌਲੀ ਬਾਹਰ ਕਿਸੇ ਜਨਾਨੀ ਕੋਲ ਜਾਣ ਲੱਗ ਪਿਆ, ਬੱਚਿਆਂ 'ਤੇ ਬੁਰਾ ਅਸਰ ਪੈ ਗਿਆ। ਜਿਹੜੀਆਂ ਗੱਲਾਂ ਗੁਰੂ ਨਾਨਕ ਪਾਤਸ਼ਾਹ ਦੀਆਂ ਸੀ ਨਾ, ਉਹ ਸ਼੍ਰੀ ਚੰਦਾਂ ਲਈ ਨਹੀਂ ਸੀਆਂ। ਗੁਰੂ ਨਾਨਕ ਪਾਤਸ਼ਾਹ ਦਾ ਨੁਕਤਾ ਲਹਿਣਿਆਂ ਲਈ ਸੀ, ਮਰਦਾਨਿਆਂ ਲਈ ਸੀ, ਜਿਹੜੇ ਕੁਰਬਾਨੀ ਕਰਨੀ, ਜਿਹੜੇ ਬਿਨਾਂ ਸ਼ਰਤ ਤੋਂ ਵਫਾਦਾਰੀ ਨਿਭਾਉਣੀ ਚਾਹੁੰਦੇ ਆ, ਜਿਹੜੇ ਲੈਣ ਨਹੀਂ ਕੁਛ ਆਏ। ਇਹਨਾਂ ਨੂੰ ਪੁੱਛੋ ਕਿ ਤੁਸੀਂ ਗੁਰੂ ਬੂਟੇ ਨੂੰ ਪੁੱਛੋ, ਤੂੰ ਗੁਰੂ ਨੂੰ ਦੇਣ ਆਇਆ ਜਾਂ ਲੈਣ ਆਇਆ? ਦਾੜ੍ਹੀ ਕੇਸ ਤੇਰੇ ਕੋਲ ਕੁਛ ਸੀਗਾ ਤੂੰ ਦੇਣ ਲਈ ਰੱਖੇ ਸੀ ਜਾਂ ਪੈਸੇ ਕਮਾਉਣ ਲਈ ਰੱਖੇ ਸੀ? ਕੀ ਆ ਤੁਹਾਡੇ ਕੋਲ ਜਿਹੜਾ ਸਮਾਜ ਨੂੰ ਦੇਣਾ ਚਾਹੁੰਦੇ ਤੁਸੀਂ? ਮੈਨੂੰ ਇੱਕ ਮਹੀਨਾ ਕੁ ਪਹਿਲਾਂ ਵੀਰ ਦਾ ਫੋਨ ਆਇਆ, ਉਹ ਕਹਿੰਦਾ ਤੁਸੀਂ ਵੀ ਤਾਂ ਬੋਲਦੇ। ਮੈਂ ਕਿਹਾ ਇਸੇ ਕਰਕੇ ਤਾਂ ਮੈਂ ਬੂਟੇ ਨੂੰ ਟੋਕਿਆ ਨਹੀਂ ਸੀ ਉਦੋਂ। ਹਾਲਾਂਕਿ ਪਹਿਲੇ ਦਿਨਾਂ 'ਚ ਜਦੋਂ ਉਹਨੇ ਸ਼ੁਰੂ ਹੀ ਕੀਤਾ ਬੋਲਣਾ ਨਾ, ਉਦੋਂ ਹੀ ਮੈਂ ਇੱਥੇ ਰੇਡੀਓ 'ਤੇ ਸ਼ਾਇਦ ਗੱਲ ਵੀ ਕੀਤੀ ਸੀ ਵੀ ਦੇਖੋ ਗ੍ਰੰਥੀ ਆ, ਉਹਦੀ ਜ਼ਿੰਮੇਵਾਰੀ ਆ ਗੁਰਦੁਆਰੇ ਦੇ ਅੰਦਰ, ਉਹ ਇੱਦਾਂ ਨਹੀਂ ਕਹਿ ਸਕਦਾ ਮੈਂ $5 ਚੋਰੀ ਚੱਕ ਕੇ, ਕਮੇਟੀ ਕੌਣ ਹੁੰਦੀ ਮੈਨੂੰ ਕਹਿਣੇ ਵਾਲੀ।
ਹਰਪ੍ਰੀਤ ਨੂੰ ਆਪਾਂ ਦੇਖਦੇ ਨਹੀਂ ਆ ਜਥੇਦਾਰ, ਜਿਹੜਾ ਜਦੋਂ ਇੰਟਰਵਿਊ ਹੁੰਦੀ, ਗੱਲਬਾਤ ਹੁੰਦੀ, ਬਾਰ-ਬਾਰ ਉਹਦੀ ਕੋਈ ਸੂਈ ਇਹ ਨੁਕਸ ਕੱਢਣ ਵਾਲੇ ਕੌਣ ਬੰਦੇ ਜੀ? ਮੈਨੂੰ ਕਹਿੰਦੇ ਭਾਜਪਾ ਨਾਲ ਰਲ ਗਿਆ ਇਹ, ਆਪ ਤਾਂ ਇਹ ਭਾਜਪਾ ਨਾਲ 5 ਸਾਲ ਇਹਨਾਂ ਦੀ 15 ਸਾਲ ਸਾਂਝ ਰਹੀ ਇਹਨਾਂ ਦੀ। ਵੀ ਹੱਦ ਹੋ ਗਈ ਯਾਰ, ਤੂੰ ਸ਼੍ਰੋਮਣੀ ਕਮੇਟੀ ਦਾ EMPLOYEE ਆ। ਕੋਈ ਤੁਸੀਂ ਘਰ ਦੇ ਵਿੱਚ ਖੇਤੀਬਾੜੀ ਕਰਨੇ ਵਾਲਿਆਂ ਨੇ ਤੁਸੀਂ ਕੋਈ ਮੰਨ ਲਓ ਨੌਕਰ ਰੱਖਿਆ, ਠੀਕ ਹੈ, ਉਹ ਨੌਕਰ ਤੁਹਾਡੇ 5 ਸਾਲ, 6 ਸਾਲ ਤੋਂ, 10 ਸਾਲ ਤੋਂ ਤੁਹਾਡੇ ਨਾਲ ਕੰਮ ਕਰ ਰਿਹਾ। ਤੁਸੀਂ ਆ, ਤੁਹਾਡਾ ਚਾਚਾ ਆ, ਤੁਸੀਂ ਦੋਹਾਂ ਦੀ ਤੁਹਾਡੀ ਖੇਤੀ ਸਾਂਝੀ ਆ, ਜਾਂ ਤੁਸੀਂ ਮਿਲ ਵਰਤੋਂ ਵਧੀਆ ਤੁਹਾਡਾ ਕੰਮ ਚੱਲ ਰਿਹਾ, ਕਰ ਰਹੇ ਤੁਸੀਂ ਕੰਮ। ਆਲ ਆਫ ਸਡਨ ਕਿਸੇ ਗੱਲੋਂ ਤੁਹਾਡਾ ਆਪਸ ਵਿੱਚ ਹੀ ਫਰਕ ਪੈ ਗਿਆ। ਤੁਸੀਂ ਉਸ ਨੌਕਰ ਨੂੰ ਕਹਿਣ ਲੱਗੇ ਆ ਵੀ ਭਾਈ ਗੱਲ ਸੁਣ, ਜੇ ਹੁਣ ਇਹ ਬੰਦੇ ਇੱਥੋਂ ਟਰੈਕਟਰ ਉਧਾਰਾ ਲੈਣ ਆਉਣ ਜਾਂ ਆਪਣੇ ਪਾਣੀ ਨੂੰ ਜਾਂ ਕੋਈ ਟੂਲ ਨੂੰ ਜਾਂ ਕਿਸੇ ਹੋਰ ਚੀਜ਼ ਨੂੰ ਜਾਂ ਪਾਣੀ ਦੀ ਵਾਰੀ ਆਪਣੀ ਜਿਹੜੀ ਆਪਣੀ ਵਾਰੀ ਹੁੰਦੀ ਆ, ਉਹਦੇ ਵਿੱਚ ਜੇ ਕਹਿਣ ਪਈ ਅਸੀਂ ਪਾਣੀ ਲੈਣਾ, ਇਹਨਾਂ ਨੂੰ ਨਾ ਕਰ ਦੇਈਂ ਜਾਂ ਇਹਨਾਂ ਨੂੰ ਕਹਿ ਦੇ ਮੈਨੂੰ ਪੁੱਛ ਲੈਣ। ਹੁਣ ਉਹ ਕਹੇ ਪਹਿਲਾਂ ਹੱਦ ਹੋ ਗਈ ਯਾਰ, ਤੂੰ ਕੌਣ ਹੁੰਨਾ ਮੇਰੇ 'ਚ ਨੁਕਸ ਕੱਢਣੇ ਵਾਲਾ, ਹੈਂ? ਤੇਰਾ ਚਾਚਾ ਹੋ, ਤੇਰੇ ਪਿਓ ਦਾ ਭਰਾ, ਤੇਰੇ ਦਾਦੇ ਦਾ ਪੁੱਤ ਆ, ਪੀੜ੍ਹੀਆਂ ਤੋਂ ਤੁਹਾਡੀ ਸਾਂਝ ਆ, ਖੂਨ ਦੀ ਸਾਂਝ ਆ, ਅੱਜ ਮੈਨੂੰ ਕਹੀ ਜਾਂਦੇ ਵੀ ਇੱਦਾਂ ਨਹੀਂ ਕਰਨੀ। ਅਰੇ ਛਿੱਤਰੇ ਹੀ ਚੱਕੂਗਾ ਉਹਦੇ ਦੁਆਲੇ ਵੀ ਸਾਡੀ ਕੀ ਸਾਂਝ ਆ ਉਹਦੇ ਨਾਲ? ਤੂੰ ਆਪਣੀ ਔਕਾਤ ਵਿੱਚ ਰਹਿ, ਤੂੰ ਨੌਕਰ ਆ, ਤੈਨੂੰ ਇੱਕ ਪਾਰਟੀ ਆ, ਸ਼੍ਰੋਮਣੀ ਕਮੇਟੀ ਆ, ਤੂੰ ਸ਼੍ਰੋਮਣੀ ਕਮੇਟੀ ਤੇ ਇੱਕ ਪੋਲੀਟੀਕਲ ਪਾਰਟੀ ਦਾ, ਹੁਣ ਪੰਜਾਬ ਦੀ ਸਰਕਾਰ ਜਿਹਨੂੰ ਕਹਿੰਦੇ ਆ, ਕੀ ਉਹ ਪੰਜਾਬ ਦੇ ਲੋਕਾਂ ਦੀ ਸਰਕਾਰ ਇਸ ਵੇਲੇ ਦਾਅਵਾ ਕਰ ਸਕਦੇ ਤੁਸੀਂ, ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ? ਆਮ ਆਦਮੀ ਪਾਰਟੀ ਦੇ MLAs ਨੇ ਪੰਜਾਬ ਦੇ ਲੋਕਾਂ ਦੀਆਂ ਵੋਟਾਂ ਜਿੱਤ ਕੇ ਉਹਦੇ ਤੇ ਕਬਜ਼ਾ ਕੀਤਾ। ਹੁਣ ਸਰਕਾਰ ਆਮ ਆਦਮੀ ਪਾਰਟੀ ਚਲਾ ਰਹੀ ਆ, ਉਹਦੇ ਫੈਸਲੇ ਆਮ ਆਦਮੀ ਪਾਰਟੀ, ਉਹ ਚਾਹੇ MLA ਨਾ ਵੀ ਹੋਵੇ ਬੰਦਾ, ਜੇ ਆਮ ਆਦਮੀ ਪਾਰਟੀ ਦਾ ਬੰਦਾ ਆ, ਉਹ ਵੀ ਜਾ ਕੇ ਸਲਾਹ ਦਊਗਾ ਤਾਂ ਉਹ ਗੱਲ ਮੰਨੀ ਜਾਣੀ ਆ। ਜਿਹੜੀਆਂ ਉਹਨਾਂ ਦੀਆਂ ਪਾਲਿਸੀਜ਼ ਆ, ਉਹਦੇ ਮੁਤਾਬਕ ਸਰਕਾਰ ਚੱਲਣੀ ਆ। New Zealand ਦੀ ਸਰਕਾਰ ਇਸ ਵੇਲੇ ਨੈਸ਼ਨਲ ਪਾਰਟੀ, ਐਕਟ ਪਾਰਟੀ ਦੇ ਨਾਲ, ਵਿੰਸਟਨ ਪੀਟਰ ਦੇ ਨਾਲ, ਸਾਂਝੀਵਾਲਤਾ ਦੇ ਭਾਈਵਾਲਤਾ ਦੇ ਨਾਲ ਚਲਾ ਰਹੀ ਆ। ਜਿਹੜੇ ਨਿਯਮ ਲਾਗੂ ਹੋਣੇ ਆ, ਰੂਲ ਲਾਗੂ ਹੋਣੇ ਆ, ਜਿਹੜੇ ਵਾਅਦੇ ਐਕਟ ਪਾਰਟੀ ਨੇ ਕੀਤੇ ਹੋਏ ਸੀ ਉਹ ਲਾਗੂ ਹੋਣੇ ਆ। ਉੱਥੇ ਕੋਈ ਰੌਲਾ ਹੀ ਨਹੀਂ ਪਾ ਸਕਦਾ, ਇੱਦਾਂ ਨਹੀਂ, ਇੱਦਾਂ ਨਹੀਂ। ਤੁਸੀਂ ਕਹਿ ਸਕਦੇ ਗਲਤ ਆ, ਠੀਕ ਹੈ, ਦੂਜੀ ਪੋਲੀਟੀਕਲ ਪਾਰਟੀ ਆਊਗੀ, ਉਹ ਇਲੈਕਸ਼ਨ ਜਿੱਤ ਲਵੇ, ਆਪਣੇ ਕਾਨੂੰਨ ਉਹ ਲਾਗੂ ਕਰ ਦੇਵੇ। ਪਾਰਲੀਮੈਂਟ ਦੇ ਵਿੱਚ ਕਾਨੂੰਨ 120 ਬੰਦੇ ਆ, ਉਹਦੇ ਵਿੱਚ ਬਹੁਮਤ ਜਿਨ੍ਹਾਂ ਦੇ ਕੋਲ ਹੈਗਾ ਉਹਨੇ ਕਾਨੂੰਨ ਪਾਸ ਕਰ ਦੇਣਾ। ਸ਼੍ਰੋਮਣੀ ਕਮੇਟੀ ਦੇ ਉੱਤੇ ਜਿਹਦਾ ਕਬਜ਼ਾ ਆ, ਜਿਹੜੀ ਪੋਲੀਟੀਕਲ ਪਾਰਟੀ ਦਾ ਕਬਜ਼ਾ ਆ, ਫੈਸਲੇ ਉਸ ਪੋਲੀਟੀਕਲ ਪਾਰਟੀ ਦੇ ਆ। ਧਰਮ ਧਰਮ ਦਾ ਡੈਮੋਕ੍ਰੇਸੀ ਦੇ ਵਿੱਚ ਇਹ ਕਾਰਡ ਖੇਡਣਾ ਬੰਦ ਕਰੋ ਵੀ ਇਨਸਾਨੀਅਤ ਚਾਹੀਦੀ ਆ। ਬਹੁਤ ਪੰਜਾਬੀਆਂ ਨੂੰ ਇਹ ਸ਼ਬਦ ਵੈਸੇ ਡਿਕਸ਼ਨਰੀ 'ਚ ਨਹੀਂ ਲਿਆਉਣੇ ਚਾਹੀਦੇ।
ਜਿੰਨੀ ਬਦਬਖਤੀ ਅਸੀਂ ਕਰਦੇ ਆ ਨਾ ਹਰੇਕ ਰਿਸ਼ਤੇ ਦੇ ਵਿੱਚ। ਮੈਨੂੰ ਤਾਂ ਜਦੋਂ ਕੋਈ ਪੰਜਾਬੀ ਇਦਾਂ ਦੀ ਗੱਲ ਕਰਨ ਲੱਗਦਾ ਨਾ ਵੀ ਦੇਖੋ ਜੀ ਬੰਦੇ ਨੂੰ ਸ਼ਰਮ ਚਾਹੀਦੀ ਆ, ਮੈਨੂੰ ਘਿਣ ਆਉਂਦੀ ਉਹਨੂੰ ਇਹ ਕਹਿਣਾ ਵੀ ਯਾਰ ਤੂੰ ਸੋਚ ਵੀ ਕਿੱਦਾਂ ਲਿਆ ਵੀ ਪੰਜਾਬੀ ਸ਼ਰਮ ਕਰੇ। ਤੁਸੀਂ ਸਿੱਧੀ ਗੱਲ ਕਰੋ ਵੀ ਦੇਖੋ ਜੀ ਆਹ ਗੱਲ ਨਹੀਂ ਕਰਨੀ ਚਾਹੀਦੀ, ਇਹ ਗੱਲ ਗਲਤ ਆ, ਠੀਕ ਹੈ। ਬਹੁਤੀਆਂ ਫਿਲਾਸਫੀ ਦੀਆਂ ਗੱਲਾਂ, ਧਰਮ ਦੀਆਂ ਗੱਲਾਂ, ਇਨਸਾਨੀਅਤ ਦੀਆਂ, ਮੋਰੈਲਿਟੀ ਦੀਆਂ ਗੱਲਾਂ ਪੰਜਾਬੀਆਂ ਦੇ ਨਾਲ ਨਹੀਂ ਜੱਚਦੀਆਂ ਜਿੰਨਾ ਚਿਰ ਪੈਸੇ ਦੇ ਪੱਖੋਂ ਰੱਜਦੇ ਨਹੀਂ ਅਸੀਂ। ਬਾਰ-ਬਾਰ ਗੱਲ, ਸਾਡਾ ਸਵਾਰਥ ਜਿਹੜਾ ਆ, ਉੱਥੇ ਜਿਹੜਾ ਬੰਦਾ ਸਵਾਰਥੀ ਆ ਨਾ, ਉਹਦੇ ਨਾਲ ਵਫਾਦਾਰੀ ਦੇ ਕੋਈ ਅਰਥ ਨਹੀਂ। ਸਵਾਰਥੀ ਬੰਦੇ ਨਾਲ ਵਫਾਦਾਰੀ ਨਹੀਂ ਜੋੜੀ ਜਾ ਸਕਦੀ, ਸਵਾਰਥੀ ਬੰਦੇ ਦੇ ਨਾਲ ਇਮਾਨਦਾਰੀ ਨਹੀਂ ਜੋੜੀ ਜਾ ਸਕਦੀ। ਕਦੇ ਵੀ ਸਵਾਰਥੀ ਬੰਦੇ ਨੂੰ ਇਹ ਨਾ ਕਹੋ ਤੂੰ ਬੇਈਮਾਨੀ ਕਿਉਂ ਕਰ ਗਿਆ। ਉਹਦੇ ਲਈ ਭੱਖ ਅਭੱਖ ਸਭ ਖਾਣੇ ਵਾਲੀ ਗੱਲ ਆ, ਉਹਦੇ ਲਈ ਸਭ ਕੁਝ ਜਾਇਜ਼ ਆ ਉਹਦੀ ਜ਼ਿੰਦਗੀ ਦੇ ਵਿੱਚ। ਸਾਨੂੰ ਪਹਿਲਾਂ ਸਮਝਣਾ ਪੈਣਾ ਵੀ ਪੰਜਾਬੀ ਇਦਾਂ ਦੇ ਕਿਉਂ ਆ। ਉਹਨਾਂ ਦੇ ਅੰਦਰ ਛੇਤੀ ਛੇਤੀ ਦੂਜਿਆਂ ਨੂੰ ਪਛਾੜਨ ਦੀ ਕਾਹਲ ਆ, ਉਹਨਾਂ ਨੂੰ ਆਪਣਾ ਆਪ ਪਛੜਿਆ ਲੱਗਦਾ ਆ।